ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੁਹਾਨੂੰ ਪਤਾ ਬਈ ਰੋਜ਼ ਦੀ ਤਰ੍ਹਾਂ ਹੁੰਨੇ ਆਪਾਂ ਹਾਜ਼ਰ ਬਈ ਕੋਟਕਪੂਰਾ ਮੰਡੀ ਦੇ ਵਿੱਚ। ਅੱਜ ਫਿਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਬਈ ਹਾਜ਼ਰ ਆ ਤੇ ਅੱਜ ਨਗ ਜਿਹੜੇ ਤੂੜੀ ਦੇ ਆਏ ਆ ਜੀ, ਪੰਜ ਨਗ ਆਏ ਆ ਟੋਟਲ ਬਾਈ। ਤੇ ਇਧਰ ਵੇਖੋ ਰੌਣਕ ਮੇਲਾ, ਗਾਹਕ ਗੂਕ ਚੰਗੇ ਆ ਜੀ ਅੱਜ ਬਾਈ ਜੀ। ਤੇ ਇਧਰ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਖੜੀਆਂ ਜੀ ਤੇ ਸਿਰਾ ਰੇਟ ਵਿਖਾਉਣ ਲੱਗਿਆ, ਵੀਡੀਓ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਹਰੇ ਚਾਰੇ ਦਾ ਰੇਟ ਬਹੁਤ ਪੁੱਛਦੇ ਆ ਜੀ, ਆਪਾਂ ਕੇਵਲ ਨੂੰ ਪੁੱਛ ਲੈਨੇ ਬਈ ਹਰੇ ਚਾਰੇ ਦਾ ਰੇਟ ਕੀ ਚੱਲੀ ਜਾਂਦਾ ਜਿਹੜਾ ਮੰਡੀ ਦੇ ਵਿੱਚ। ਬਈ ਹਰੇ ਚਾਰੇ ਦਾ ਕੀ ਰੇਟ ਚੱਲੀ ਜਾਂਦਾ? 500। ਉਹ 500 ਰੁਪਈਆ ਜਿਹੜਾ ਹਰੇ ਚਾਰੇ ਦਾ ਰੇਟ ਚੱਲੀ ਜਾਂਦਾ। ਆਪਾਂ ਨੂੰ ਫੋਨ ਲਾਉਂਦੇ, ਕਮੈਂਟ ਕਰਦੇ ਆ ਬਈ ਕੀ ਰੇਟ ਚੱਲੀ ਜਾਂਦਾ ਹਰੇ ਚਾਰੇ ਦਾ। 500 ਰੁਪਈਆ ਜਿਹੜਾ ਚੱਲੀ ਜਾਂਦਾ ਬਾਈ ਜੀ ਹਰੇ ਚਾਰੇ ਦਾ ਜੀ। ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਜੀ, ਆਪਾਂ ਰੇਟ ਵਿਖਾਉਣ ਲੱਗੇ ਆ ਜੀ। ਲਓ ਵੀ ਮਿੱਤਰੋ, ਬੋਲੀ ਜਿਹੜੀ ਸਟਾਰਟ ਹੋ ਗਈ ਆ ਜੀ। ਤੇ ਆ ਜਾਓ ਵੀ, ਪਹਿਲੀ ਟਰਾਲੀ ਤੋਂ ਜਿਹੜੀ ਸ਼ੁਰੂ ਕਰਦੇ ਆ ਜੀ। ਲੈ ਵੀ ਇਹਦੀ ਬੋਲੀ ਹੋਣੀ ਆ, ਉਧਰ ਹੋ ਗਈ ਬੋਲੀ ਸਟਾਰਟ ਜੀ। ਲਓ ਵੀ 350 ਤੋਂ।
350, 350। ਪੰਜ ਨਹੀਂ ਵੱਡੀ ਜਾਉਂਗੇ ਬਾਈ। 300 ਰੁਪਿਆ। ਬੋਲੇ ਬੋਲੇ ਜਾਊਗਾ ਬਾਈ। 350, 55, 60, 360 ਰੁਪਏ, 65, 70, 75, 80, 400, 5, 10, 20, 25, 30, 35, 40, 45, 450, 450। ਬੋਲਾਂਗੇ ਨਾ?
ਦੇ ਬਾਈ, ਸਾਢੇ ਨੌ।
450।
ਲਓ ਜੀ, ਪਹਿਲੀ ਟਰਾਲੀ ਦਾ ਸਿਰਾ ਰੇਟ ਜਿਹੜਾ ਲੱਗ ਗਿਆ ਜੀ, 450 ਰੁਪਈਆ ਟੌਪ ਦਾ ਰੇਟ ਜਿਹੜਾ ਲੱਗ ਗਿਆ ਜੀ। ਲੈ ਵੀ, ਆਹ ਨਗ ਦਾ ਰੇਟ ਵੇਹਣੇ ਆ ਜੀ। ਤੂੜੀ ਵੇਖੋ ਜੀ, ਸਿਰਾ ਕੁਆਲਿਟੀ ਐ ਪੂਰੀ ਸਿਰਾ ਜੀ। ਵੇਹਣੇ ਕੀ ਰੇਟ ਜਾਂਦਾ ਜੀ।
ਆਜਾ, ਆਜਾ ਕੇ।
ਨਹੀਂ, ਅੰਦਰ ਦੀ ਬਾਹਰ ਦੀ? ਟਰਾਲੀ ਵਾਲਾ ਕਿਹੜਾ?
ਬਾਹਰ ਦੀ ਜੋ ਹੈ ਅੰਦਰ, ਤੂੜੀ ਕਰਕੇ ਲਾਉਂਦੇ ਆ।
ਤੂੜੀ ਬਾਹਰ ਦੀ ਆਇਆ ਇਹਦੇ ਨਾਲ ਦੀ ਬਾਈ। ਪੰਜ ਨਹੀਂ ਜਾਏਗਾ? 300 ਰੁਪਿਆ। 350 ਜੀ। 55, 60, 65, 70, 75, 80, 85, 90, 95, 400, 5, 10, 15, 20, 25, 425 ਰੁਪਏ, 30 ਰੁਪਏ, 35। ਇਹ ਦੋਵੇਂ ਨਹੀਂ ਇਕੱਠੇ?
ਮੈਂ ਪਛਾਣ ਜਾਣਾ, ਮੈਂ ਪਛਾਣ ਜਾਣਾ, ਮੈਂ ਪਛਾਣ ਜਾਣਾ।
35 ਰੁਪਏ ਬੋਲਾਂਗੇ ਨਾ, 435 ਰੁਪਏ ਪੰਜ ਨਹੀਂ ਬਾਈ, 300 ਰੁਪਏ ਕਿਰਾਇਆ।
ਲਓ ਜੀ, 400 ਤੇ 35 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ ਦੂਸਰੇ ਨਗ ਦਾ। ਤੇ ਰੌਣਕ ਮੇਲਾ ਫੁੱਲ ਲੱਗਿਆ ਹੋਇਆ ਜੀ। ਅਗਲੀ ਟਰਾਲੀ ਵਹਿਣੇ ਆ। ਲੈ ਵੀ ਦੋ ਨਗ ਇੱਧਰ, ਇੱਕ ਆ ਖੜਿਆ, ਦੋ ਉੱਧਰ ਖੜਿਆ, ਪੰਜ ਨਗ ਹੈਗੇ ਆ ਜੀ ਅੱਜ। ਤੇ ਜਿਹੜਾ 400 ਤੇ 35 ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਜੀ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ। ਇਹ ਵੇਖੋ ਜੀ। ਲੈ ਵੀ ਰੌਣਕ ਮੇਲਾ ਵੇਖੋ ਬਾਈ ਕੋਟਕਪੂਰਾ ਮੰਡੀ ਦੇ ਵਿੱਚ। ਲਓ ਜੀ, ਇਹ ਮੱਕੀ ਦਾ ਜਿਹੜਾ ਰੇਟ ਪੁੱਛਦੇ ਸੀ ਕਿ ਜਿਹੜਾ 500 ਰੁਪਿਆ ਹਰੇ ਚਾਰੇ ਦਾ ਰੇਟ ਚੱਲੀ ਜਾਂਦਾ, ਕਮੈਂਟ ਕਰਦੇ ਨੇ ਲੋਕੀ। ਤੇ ਤਾਂ ਕਰਕੇ ਵੀਰੇ ਕੋਟਕਪੂਰਾ ਦੀ ਮੰਡੀ ਵਿੱਚ ਜਿਹੜਾ ਹਰੇ ਚਾਰੇ ਦਾ ਰੇਟ 500 ਰੁਪਿਆ ਚੱਲੀ ਜਾਂਦਾ ਜੀ। ਲਓ ਜੀ, ਤੀਸਰੇ ਨਗ ਦਾ ਰੇਟ ਵੇਖੀਏ ਜੀ ਬਾਈ ਜੀ। ਜਿਹੜੇ ਨਗ ਵੇਖੋ ਕਿਵੇਂ ਖੜੇ, ਕਾ ਖੜਿਆ, ਦੋ ਉਧਰ ਖੜੇ ਆ ਜੀ। ਲਓ ਜੀ।
ਇਹ ਦੇਖ ਲਓ, ਇਹਦੀ ਗੋਡੀ ਲਾ ਲਓ।
ਭੁਲੇਖਾ ਖਾ ਗਏ ਤਾਂ ਰੇਤੇ ਦੀ ਟਰਾਲੀ ਆ ਜੀ, ਭੁਲੇਖਾ ਲੱਗ ਗਿਆ ਸੀਗਾ ਜਿਹੜਾ ਬਾਈ।
ਉਹ ਭਰਾਵਾ ਇੱਧਰ ਹੋ ਜਾ ਕੰਡਾ।
ਅੱਛਾ, ਕੰਡਾ ਹੋਈ ਜਾਂਦਾ।
ਕੰਡਾ ਹੋਈ ਜਾਂਦਾ ਇੱਧਰ।
ਲਓ ਜੀ।
ਹੈਗਾ ਕੋਈ ਬਾਹਰ ਵਾਲਾ? ਹੈਗਾ, ਹੈਗਾ।
ਬੋਲੋ ਓਏ। 350, 350। 60, 65, 70। ਤੂੜੀ ਬਹੁਤ ਚੰਗੀ ਆ। 75, 80, 85, 90। ਘਰ ਵਾਲੇ ਬੱਟਾ ਲਿਖਦੀ ਆ।
ਆਪਣੀ ਆ।
ਜਾਏਗਾ ਘਰ ਵਾਲੇ?
ਘਰ ਜਾ ਵੜਾਂਗੇ।
ਜਾਊਗਾ ਫਿਰ। 400, 5, 10, 15, 20, 25, 30, 35, 435 ਬੋਲਾਂਗੇ ਨਾ, 435।
ਲਓ ਜੀ, ਉਹੀ ਰੇਟ ਲੱਗ ਗਿਆ ਜੀ ਜਿਹੜਾ ਤੀਸਰੇ ਨਗ ਦਾ, ਉਹੀ ਰੇਟ ਲੱਗ ਗਿਆ ਜੀ 400 ਜਿਹੜਾ 35 ਰੁਪਏ। ਹੋਰ ਜੀ, 435 ਸਹੀ ਆ, 435 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ। ਤੇ ਨਗ ਜਿਹੜੇ ਦੋ ਰਹਿ ਗਏ ਜੀ ਲਾਸਟ, ਵੀਡੀਓ ਨਾਲ ਜੁੜੇ ਰਹੋ ਜੀ ਬਾਈ ਜੀ। ਤੇ ਲਓ ਜੀ, ਅਗਲੇ ਨਗ ਦਾ ਵੇਖੋ ਰੇਟ ਕੀ ਜਾਂਦਾ ਜੀ। ਸਿਰਾ ਕੁਆਲਿਟੀ।
ਅੰਦਰ ਦੀ ਤੂੜੀ। 350, 350, 55, 60, 65, 70, 75, 80, 85, 400, 5, 10, 15, 20, 420 ਰੁਪਏ, 25, 30, 35, 40, 440 ਬੋਲਾਂਗੇ ਨਾ? 440 ਰੁਪਏ।
ਲਓ ਜੀ, 440 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ। ਤੇ ਲਾਸਟ ਨਗ ਰਹਿ ਗਿਆ, ਖੜਿਆ ਨਗ ਉਧਰ ਬਈ ਲਾਸਟ। ਵੇਹਣੇ ਆ ਕੀ ਰੇਟ ਜਾਂਦਾ ਬਈ ਜੀ ਉਹਦਾ। ਤੇ ਆ ਜਾਓ ਜੀ, ਲਾਈਕ ਜ਼ਰੂਰ ਕਰ ਦਿਓ ਮਿੱਤਰੋ, ਬਸ ਦੱਬ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਘਰ ਬੈਠੇ ਹੀ ਤੁਹਾਨੂੰ ਰੇਟ ਵਿਖਾਈ ਜਾਂਦੇ ਤਾਜ਼ੇ ਤਾਜ਼ੇ ਕੋਟਕਪੂਰਾ ਮੰਡੀ ਦੇ ਵਿੱਚ ਜੀ। ਤੇ ਲਓ ਜੀ, ਲਓ ਜੀ, ਨਾ ਲਾਸਟ ਨਗ ਰਹਿ ਗਿਆ ਜੀ। ਲਾਸਟ ਨਗ ਦਾ ਰੇਟ ਵੇਹਣੇ ਆ ਕੀ ਜਾਂਦਾ ਜੀ।
ਇਹਦੇ ਵੀ ਚੰਗੀ ਲੱਗਦੀ ਬਾਈ।
ਜੀ।
ਹਾਂ।
ਬਈ ਬਾਹਰ ਦੀ, ਅੰਦਰ ਦੀ?
ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ। 300, 300, 5, 10, 15, 20, 25, 30, 35, 350, 350, 55, 60, 65, 70, 75, 375 ਰੁਪਏ। ਬੋਲਣਾ ਬਾਈ ਜੀ ਨੇ।
375 ਰੁਪਏ ਜਿਹੜੀ ਬੋਲੀ ਲੱਗ ਗਈ ਜੀ ਲਾਸਟ ਨਗ ਦੀ ਬਾਈ ਜੀ। ਸਿਰਾ ਰੇਟ ਦੀ ਗੱਲ ਕਰ ਲਈਏ ਪਹਿਲਾਂ ਤਾਂ ਸਿਰਾ ਰੇਟ ਜਿਹੜਾ ਅੱਜ 450 ਤੱਕ ਜਾ ਵੜਿਆ ਜੀ ਸਿਰਾ ਰੇਟ। ਤੂੜੀ ਨੇ ਤੇਜ਼ੀ ਫੜੀ ਹੋਈ ਆ ਬਾਈ ਜੀ। ਹੁਣ ਜਿਹਨੇ ਵੀਰ ਭਰਾ ਨੇ ਆਪਦੀ ਤੂੜੀ ਜਿਹੜੀ ਵੇਚਣੀ ਆ ਕੋਟਕਪੂਰਾ ਮੰਡੀ ਦੇ ਵਿੱਚ ਹੁਣ ਲਿਆ ਸਕਦਾ ਹੈਗਾ। ਜਿਹੜਾ 400, 300, 350 ਦੇ ਨੇੜੇ ਜਿਹੜਾ ਰੇਟ 400, 450 ਚੱਲੀ ਜਾਂਦਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਦੋਸਤੋ।